ਹਲਕਾ ਦੇ ਸਾਰੇ ਲੀਡਰ ਸਾਹਿਬਾਨ ਅੱਜ ਇਸੇ ਵੱਡੇ ਛੋਟੇ ਚੁਣਾਵ ਲੜੇ, ਜਿਹੜੇ ਨਹੀਂ ਲੜੇ, ਬਲਾਕਾਂ ਦੇ ਪ੍ਰਧਾਨ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ, ਮਹਿਲਾ ਕਾਂਗਰਸ, ਸੇਵਾ ਦਲ, ਜ਼ਿਲ੍ਹਿਆਂ ਦੇ ਸਾਡਾ ਪੂਰਾ ਸੰਗਠਨ, ਯੂਥ ਕਾਂਗਰਸ ਤੇ ਕਾਂਗਰਸ ਨੂੰ ਪਿਆਰ ਕਰਨ ਵਾਲੇ ਸਾਥੀ ਜਿਹੜੇ ਐਕਟਿਵ ਵਰਕਰ ਸੀ, ਉਹ ਅੱਜ ਇੱਥੇ ਇਕੱਠੇ ਹੋਏ, ਜਿਹਦੇ ਵਿੱਚ ਵਿਸ਼ਾ Punjab ਦੇ ਵਿੱਚ ਜਿਹੜੀ ਹੜ੍ਹਾਂ ਦੇ ਹਾਲਾਤ ਨੇ ਉਹ ਗੰਭੀਰ ਹੁੰਦੇ ਜਾ ਰਹੇ ਨੇ ਦਿਨ ਬ ਦਿਨ। ਤੁਸੀਂ ਦੇਖਿਆ ਹੋਣਾ ਹੈ ਕਿ ਬਹੁਤ ਸਾਰੇ ਜ਼ਿਲ੍ਹੇ ਮੁਕੰਮਲ ਤੌਰ ਤੇ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਗਏ। ਗੁਰਦਾਸਪੁਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਥੋੜਾ ਜਿਹਾ ਪਾਰਟ ਮੋਗੇ ਦਾ ਹੈ, ਥੋੜਾ ਜਿਹਾ ਜਲੰਧਰ, ਸੋ ਕਾਫੀ ਇਵਨ ਘੱਗਰ ਵੀ ਜਿਹੜੀ ਹੈ ਪਰਲੇ ਪਾਸੇ ਪਟਿਆਲਾ, ਉਹ ਵੀ ਨੱਕੋ ਨੱਕ ਵਗ ਗਈ ਹੈ। ਹੁਣੇ ਹੁਣੇ ਹੀ ਮੈਨੂੰ ਫੋਨ ਆਇਆ ਜੀਰੇ ਤੋਂ, ਜੀਰਾ ਸਾਹਿਬ ਨੇ ਦੱਸਿਆ ਕਿ ਦੋ ਬੰਨ ਟੁੱਟ ਗਏ ਆ ਤੇ ਮੇਰਾ ਹੋਰ 30-35 ਹਜ਼ਾਰ ਏਕੜ ਦਾ ਨੁਕਸਾਨ ਹੋ ਸਕਦਾ। ਸੋ ਸਾਨੂੰ ਜਿੱਥੋਂ ਸੁਣਨ ਨੂੰ ਮਿਲਦਾ ਹੈ ਕਿ 1988 ਤੋਂ ਬਾਅਦ ਇਸ ਤਰ੍ਹਾਂ ਦਾ ਪਾਣੀ ਪਹਿਲੀ ਵਾਰੀ ਜਿਹੜੀ ਮਾਰ ਕੀਤੀ। ਮੈਂ ਉਹਦੇ ਤੇ ਨਹੀਂ ਜਾਣਾ ਚਾਹੁੰਦਾ ਵੀ ਇਹ ਕਿਉਂ ਬਣੇ ਹਾਲਾਤ, ਪਰ ਹਾਂ ਇੱਕ ਗੱਲ 'ਚ ਹੀ ਗੱਲ ਨਿਬੇੜਨੀ ਚਾਹੁੰਦਾ, ਕਿਉਂਕਿ ਇਹ ਨੁਕਤਾਚੀਨੀ ਜਾਂ ਕਿਸੇ ਨੂੰ ਨਿੰਦਣ ਦਾ ਸਮਾਂ ਨਹੀਂ ਹੈ। ਜਿਵੇਂ ਆਪਰੇਸ਼ਨ ਸਿੰਦੂਰ ਦੇ ਸਮੇਂ ਸਾਰਾ ਦੇਸ਼ ਨੇ ਇਕੱਠੇ ਹੋ ਕੇ ਲੜਾਈ ਲੜਨ ਦਾ ਸਮਾਂ ਹੈ, ਉਸੇ ਤਰ੍ਹਾਂ ਹੀ ਅੱਜ ਇਹ ਔਖੀ ਘੜੀ ਦੇ ਵਿੱਚ ਸਾਨੂੰ ਸਾਰਿਆਂ ਨੂੰ ਇਕਜੁੱਟਤਾ ਦੇ ਨਾਲ Punjab ਨਾਲ ਤੇ Punjab ਦੇ ਲੋਕਾਂ ਨਾਲ ਤੇ ਖੜੇ ਹੋਣ ਦੀ ਲੋੜ ਹੈ। ਇਹ ਨੁਕਤਾਚੀਨੀ ਬਾਅਦ ਚ ਕਰਾਂਗੇ, ਮੈਨ ਮੇਡ ਹੈ, ਕੀ ਨੁਕਸ ਸੀ, ਕੀ ਸਰਕਾਰਾਂ ਦੀਆਂ ਗਲਤੀਆਂ ਰਹੀਆਂ। ਸੋ ਇਸ ਕਰਕੇ ਅਸੀਂ ਕੱਲ ਮੁਕਤਸਰ ਸਾਹਿਬ ਵਿੱਚ ਅਸੀਂ ਮੀਟਿੰਗ ਕੀਤੀ ਸੀ ਫਿਰੋਜ਼ਪੁਰ ਲੋਕ ਸਭਾ ਦੀ, ਜਿਹਦੇ ਵਿੱਚ ਡਿਊਟੀਆਂ ਲਾ ਦਿੱਤੀਆਂ ਗਈਆਂ ਵੱਖ-ਵੱਖ ਲੋਕਾਂ ਦੀਆਂ। 5-6 ਬੰਦਿਆਂ ਦੀ ਅਸੀਂ ਕਮੇਟੀ ਬਣਾਤੀ, ਜ਼ਿਲ੍ਹਾ ਪੱਧਰੀ ਲੋਕ ਸਭਾ ਕਮੇਟੀ, ਜਿਹੜੀ ਕਿ ਜਾਇਜ਼ਾ ਲੈਣਗੇ ਵੀ ਕਿੱਥੇ ਕਿੱਥੇ ਕੀ ਕੀ ਚੀਜ਼ ਦੀ ਜ਼ਰੂਰਤ ਹੈ। ਉਹ ਵੀ ਅੱਜ ਤੁਹਾਨੂੰ ਨਾਮ ਮੈਂ ਦੱਸਾਂਗਾ। ਤੇ ਨਾਲ ਹੀ ਹਲਕਾ ਵਾਈਜ਼ ਵੀ 2-2 3-3 ਬੰਦਿਆਂ ਦੇ ਨੰਬਰ ਜਾਰੀ ਕਰ ਦਿੱਤੇ ਗਏ ਹੈ ਕਿ ਹਲਕੇ ਦੇ ਵਿੱਚ ਵਿਧਾਨ ਸਭਾ ਵਾਈਜ਼ ਕਿਸੇ ਨੂੰ ਲੋੜ ਪੈਂਦੀ ਹੈ ਤਾਂ ਉਹਨਾਂ ਨਾਲ ਸੰਪਰਕ ਕਰੇ, ਉਹਨਾਂ ਨਾਲ ਜਿਹੜਾ ਸੰਪਰਕ ਹੋ ਜਾਊਗਾ ਫਿਰ ਉਹ ਸਾਡੀ ਜ਼ਿਲ੍ਹਾ ਪੱਧਰੀ ਕਮੇਟੀ ਨਾਲ, ਲੋਕ ਸਭਾ ਪੱਧਰੀ ਕਮੇਟੀ ਨਾਲ ਗੱਲ ਕਰਕੇ ਉਹਨਾਂ ਨੂੰ ਉਹ ਸਾਰੀਆਂ ਚੀਜ਼ਾਂ ਆਉਣ ਵਾਲੇ ਦਿਨਾਂ 'ਚ ਮੁਹੱਈਆ ਕਰਾਵਾਂਗੇ। ਸੋ ਨਾਲ ਹੀ ਨਾਲ ਰਾਹੁਲ ਗਾਂਧੀ ਜੀ ਨੇ ਚਿੰਤਾ ਜ਼ਾਹਿਰ ਕੀਤੀ ਹੈ, ਦੋ ਵਾਰ Punjab ਦੀ ਗੱਲ ਕੀਤੀ ਹੈ ਔਰ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਕਿਹਾ ਹੈ ਦੇਸ਼ ਦੇ ਨੂੰ ਕਿ ਰਾਹਤ ਤੁਹਾਨੂੰ ਕੋਈ ਰਿਲੀਫ, ਫਲੱਡ ਰਿਲੀਫ ਤੇ ਇਹਨਾਂ ਨੂੰ ਕੋਈ ਪੈਕੇਜ ਦੀ ਅਨਾਉਂਸਮੈਂਟ ਕਰਨੀ ਚਾਹੀਦੀ। ਤੇ ਨਾਲ ਹੀ ਉਹਨਾਂ ਨੇ ਆਪਣੇ ਵਰਕਰਾਂ ਨੂੰ ਅਪੀਲ ਕੀਤੀ ਹੈ ਰਾਹੁਲ ਜੀ ਨੇ ਕਿ ਸਾਰੇ ਰਾਹਤ ਕਾਰਜਾਂ 'ਚ ਜੁਟ ਜਾਓ ਔਰ ਕੋਈ ਵੀ ਵਰਕਰ ਸਾਥੀ ਆਪਣੇ ਘਰੇ ਨਾ ਬੈਠੇ। ਕਾਂਗਰਸ ਹਰ ਸੰਭਵ ਮਦਦ ਜਿਹੜੇ ਹੜ੍ਹ ਪੀੜਤ ਲੋਕਾਂ ਦੀ ਕਰਦੀ ਦਿਖਣੀ ਚਾਹੀਦੀ। ਸੋ ਇਸੇ ਤਰ੍ਹਾਂ ਫਿਰ ਕੱਲ ਅਸੀਂ 40 ਲੱਖ 41 ਲੱਖ ਦੇ ਕਰੀਬ ਰੁਪਈਆ ਨਗਦ, ਜਿਹੜਾ ਜੋ ਅਸੀਂ ਪਹਿਲਾਂ ਕਿਹਾ ਸੀ ਵੀ ਤਨਖਾਹ ਚੋਂ ਤਿਲ ਫੁੱਲ ਭੇਟਾ ਆਪਦਾ ਦਸਵੰਜ ਕਾਂਗਰਸ ਦੇ ਲੋਕਾਂ ਨੇ ਫਿਰੋਜ਼ਪੁਰ ਦੀ ਲੋਕ ਸਭਾ ਵਾਸਤੇ ਕੱਢਿਆ ਤੇ 25 ਲੱਖ ਰੁਪਈਆ ਸ਼ੇਰ ਸਿੰਘ ਘੁਬਾਇਆ ਜੀ ਨੇ ਆਪਦੇ ਨਿੱਜੀ ਫੰਡ ਚੋਂ ਦਿੱਤਾ। ਜਾਣੀ ਕਿ ਉੱਥੇ ਸਮੱਗਰੀ ਸਾਰੇ ਲੋਕਾਂ ਨੂੰ ਆਉਣ ਵਾਲੇ ਦਿਨਾਂ 'ਚ ਪਹੁੰਚਾਈ ਜਾਊਗੀ, ਤੁਹਾਨੂੰ ਪਤਾ ਲੱਗੇ। ਇਸੇ ਤਰ੍ਹਾਂ ਹੀ ਅੱਜ ਲੁਧਿਆਣਾ, ਕਿਉਂਕਿ ਬੇਟ ਦਾ ਏਰੀਆ ਥੋੜਾ ਥੋੜਾ ਉਧਰੋਂ ਬੁੱਢਾ ਦਰਿਆ ਹੈ, ਨੱਕੋ ਨੱਕ ਵਗ ਰਿਹਾ ਹੈ। ਸ਼ਹਿਰਾਂ ਦੇ ਵਿੱਚ ਵੀ ਪਿੱਛੇ 2-3 ਦਿਨ ਪਹਿਲਾਂ ਆਪਣੇ ਸ਼ਹਿਰ ਦੇ ਵਿੱਚ ਵੀ ਓਵਰਫਲੋ ਹੋ ਗਿਆ ਸੀ, ਹੁਣ ਉਹ 95% ਪਾਣੀ ਡਾਊਨ ਹੋ ਗਿਆ, ਕਿਤੇ ਇੱਕਾ ਦੁੱਕਾ ਹੈਗਾ। ਉਹਨਾਂ ਦੀਆਂ ਗਲੀਆਂ ਦੀ ਸਫਾਈ, ਉਹਨਾਂ ਦੇ ਘਰਾਂ ਦਾ ਜਿਹੜਾ ਮਾੜਾ ਮੋਟਾ ਨੁਕਸਾਨ ਹੋਇਆ, ਉਹ ਸਾਰੇ ਵਾਸਤੇ ਅੱਜ, ਕਿਉਂਕਿ ਇੱਥੇ ਹਜੇ ਓਨੀ ਪਾਣੀ ਦੀ ਮਾਰ ਨਹੀਂ ਹੈ, ਇਹ ਵੀ ਜਗਰਾਉਂ ਦੇ ਵਿੱਚ ਛੱਤਾਂ ਚੋਣ ਲੱਗ ਪਈਆਂ ਲੋਕਾਂ ਦੀਆਂ ਬਾਰਿਸ਼ ਨਾਲ, ਦਾਖੇ 'ਚ ਜਿੱਥੇ ਸਾਡੇ ਸਾਥੀ ਲੱਗੇ ਹੋਏ ਆਪ ਦੇ ਲੈਵਲ ਤੇ ਤਰਪਾਲਾਂ ਦੇ ਰਹੇ ਆ, ਸੇਵਾ ਕਰ ਰਹੇ ਆ। ਪਰ ਅੱਜ 32 ਲੱਖ ਰੁਪਏ ਦੀ ਨਗਦ ਰਕਮ ਸਾਰੇ ਕਾਂਗਰਸ ਦੇ ਮੋਢੀ ਆਗੂ ਸਾਹਿਬਾਨ ਜਿਹੜੇ ਲੋਕ ਸਭਾ ਦੇ, ਉਹਨਾਂ ਨੇ ਰਾਸ਼ੀ ਇਕੱਠੀ ਕੀਤੀ ਹੈ। ਨਾਲ ਹੀ ਮੈਂ ਇਹ ਗੱਲ ਕਹੀ ਹੈ ਕਿ 25 ਲੱਖ ਰੁਪਈਆ ਇੱਥੇ ਜਿਹੜਾ ਵੀ ਆਪਣੇ ਅਖਤਿਆਰੀ ਹਿੱਸੇ ਚੋਂ, ਕਿਉਂਕਿ ਨੈਚੁਰਲ ਡਿਜ਼ਾਸਟਰ ਹੋ ਚੁੱਕਿਆ ਹੈ, ਉਹ ਲਾਵਾਂਗੇ। ਤਾਂ ਇਹ ਅਸੀਂ ਇੱਕ ਵਾਰੀ ਬੰਦੋਬਸਤ ਕੀਤਾ ਜਿੱਥੇ ਜਿਹਨੂੰ ਜ਼ਰੂਰਤ ਹੋਏਗੀ ਔਰ ਜਿਸ ਚੀਜ਼ ਦੀ ਜ਼ਰੂਰਤ ਹੋਏਗੀ। ਜੇ ਕਿਸੇ ਨੂੰ ਮੱਛਰਦਾਨੀ ਦੀ ਜ਼ਰੂਰਤ ਹੈ, ਉੱਥੇ ਮੱਛਰਦਾਨੀ ਪਹੁੰਚਾਵਾਂਗੇ। ਜੇ ਕਿਸੇ ਨੂੰ ਤਰਪਾਲ ਦੀ ਜ਼ਰੂਰਤ ਹੈ, ਉੱਥੇ ਤਰਪਾਲ ਪਹੁੰਚਾਵਾਂਗੇ। ਜੇ ਕਿਸੇ ਨੂੰ ਪਸ਼ੂਆਂ ਦੇ ਚਾਰੇ ਦੀ ਜ਼ਰੂਰਤ ਹੈ ਤਾਂ ਉਹ ਪਹੁੰਚਾਵਾਂਗੇ। ਜੇ ਕਿਤੇ ਕੋਈ ਬਹੁਤ ਵੱਡੀ ਆਫਤ ਆਈ ਵੀ ਹੈ, ਕਿਸੇ ਦਾ ਮਕਾਨ ਹੀ ਡਿੱਗ ਪਿਆ, ਉਹਦੇ ਵਿੱਚ ਵੀ ਤਿਲ ਫੁੱਲ ਭੇਟਾ ਜੋ ਯੋਗਦਾਨ, ਕਿਉਂਕਿ ਵਿਚਾਰੇ ਨੂੰ ਆਪਦਾ ਗੁਜ਼ਾਰਨ ਵਾਸਤੇ ਕਈਆਂ ਦੀਆਂ ਦਿਹਾੜੀਆਂ ਟੁੱਟ ਗਈਆਂ ਵਿਚਾਰੇ ਦੀਆਂ। ਸੋ ਇਹ ਕੰਮ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ, ਸਮੁੱਚੀ ਲੋਕ ਸਭਾ ਦੀ ਸਾਡੀ ਲੀਡਰਸ਼ਿਪ ਇਹ ਕੰਮ ਕਰੇਗੀ। ਸੋ ਅੱਜ ਵੀ ਇਹੀ ਪ੍ਰੈਸ ਕਾਨਫਰੰਸ ਵਾਸਤੇ ਮੈਂ ਇੱਥੇ ਆਇਆ। ਇਸ ਤੋਂ ਬਾਅਦ ਅਸੀਂ ਵਿਜ਼ਿਟ ਵੀ ਕਰਾਂਗੇ, ਸੈਂਟਰਲ 'ਚ ਵੀ ਜਾਵਾਂਗੇ, ਈਸਟ 'ਚ ਵੀ ਜਾਣਾ ਹੈ, ਫਿਰ ਸੰਗੋਵਾਲ ਵੀ ਜਾਣਾ ਹੈ ਤੇ ਕੱਲ ਨੂੰ ਫਿਰ ਹੁਸ਼ਿਆਰਪੁਰ ਤੇ ਫਿਰ ਅੰਮ੍ਰਿਤਸਰ ਤੇ ਤਰਨਤਾਰਨ ਸਾਹਿਬ ਵਿਖੇ ਜਿੱਥੇ ਜਿੱਥੇ ਪ੍ਰਭਾਵਿਤ ਹੈ। ਇਹਦੇ ਨਾਲ ਨਾਲ ਕਾਂਗਰਸ ਪਾਰਟੀ ਨੇ ਇੱਕ ਤਾਂ ਅੱਜ ਜਿਹੜੇ ਇੱਥੇ 5 ਬੰਦਿਆਂ ਦੀ ਕਮੇਟੀ ਬਣਾਈ ਹੈ ਹਾਇਰ ਲੈਵਲ ਦੀ, ਲੋਕ ਸਭਾ ਲੈਵਲ ਦੀ, ਸੰਜੇ ਤਲਵਾਰ, ਬਲਵਿੰਦਰ ਬੈਂਸ, ਅਸ਼ਵਨੀ ਸਾਬਕਾ ਸਾਡੇ ਜ਼ਿਲ੍ਹਾ ਪ੍ਰਧਾਨ, ਡਾਵਰ ਸਾਹਿਬ ਤੇ ਵੈਦ ਸਾਹਿਬ, ਤੇ ਥੱਲੇ ਜਿਹੜੇ ਅਸੀਂ ਹਰ ਕਨਸਟੀਟਿਊਂਸੀ ਦੇ ਵਿੱਚ ਦੋ ਦੋ ਬੰਦੇ ਲਾਏ ਆ, ਜਿਨ੍ਹਾਂ ਦਾ ਅਸੀਂ ਤੁਹਾਨੂੰ ਮੀਡੀਆ ਨੂੰ ਆਪਦੇ ਪ੍ਰੈਸ ਨੋਟ ਦੇ ਵਿੱਚ ਨੰਬਰ ਦੇ ਦਿਆਂਗੇ ਜਾਂ ਆਪਦੇ ਫੇਸਬੁੱਕ ਤੇ ਵੀ ਪਾ ਦਿਆਂਗੇ, ਉਹਨਾਂ ਨਾਲ ਸੰਪਰਕ ਕਰਕੇ ਉਹ ਕਰ ਸਕਦੇ। ਇਹਦੇ ਨਾਲ ਨਾਲ ਸਾਰੇ Punjab ਦੇ ਲੀਡਰ ਸਾਹਿਬਾਨ, ਮੰਨ ਲਓ ਫਤਿਹਗੜ੍ਹ ਸਾਹਿਬ ਦੇ ਜਿਹੜੇ ਲੀਡਰ ਸਾਹਿਬਾਨ ਆ, ਉਹ ਤਿੰਨ ਤਿੰਨ ਜਿਹੜੇ ਕੰਟੈਸਟਡ ਜਾਂ ਮੰਤਰੀ ਰਹੇ, ਉਹਨਾਂ ਦੀਆਂ ਡਿਊਟੀਆਂ ਲਾ ਦਿੱਤੀਆਂ ਗਈਆਂ, ਉਹ ਜ਼ਿਲ੍ਹੇ ਲਾ ਦਿੱਤੇ ਗਏ ਕਿ ਤੁਹਾਨੂੰ ਗੁਰਦਾਸਪੁਰ ਨਾਲ ਲਾਤਾ, ਕਿਸੇ ਨੂੰ ਤਰਨਤਾਰਨ ਨਾਲ ਲਾਤਾ, ਕਿਸੇ ਨੂੰ ਅਸੀਂ ਫਿਰੋਜ਼ਪੁਰ ਨਾਲ ਲਾਤਾ, ਕਿਸੇ ਨੂੰ ਮੋਗੇ ਨਾਲ ਲਾਤਾ, ਕਿਸੇ ਨੂੰ ਅੰਮ੍ਰਿਤਸਰ ਸਾਹਿਬ ਨਾਲ ਲਾਤਾ, ਕਿਸੇ ਨੂੰ ਪਠਾਨਕੋਟ ਨਾਲ ਲਾਤਾ। ਸੋ ਇਸ ਤਰ੍ਹਾਂ ਉਹ ਜਿਹੜੀ ਅਸੀਂ ਪੂਰੇ Punjab ਦੀ ਇੱਕ ਵੰਡ ਕਰਕੇ ਕਿ ਉੱਥੋਂ ਰਾਹਤ ਸਮੱਗਰੀ ਸਿੱਧੀ ਉਹਨਾਂ ਥਾਵਾਂ ਤੇ ਪਹੁੰਚੇ। ਜਿਵੇਂ ਅੱਜ ਹੀ ਅੰਮ੍ਰਿਤਸਰ ਤੋਂ ਸਾਨੂੰ ਫੋਨ ਆ ਰਹੇ ਸੀ, ਸਾਨੂੰ ਵੀ ਚੋਕਰ ਚਾਹੀਦਾ ਹੈ, ਫੀਡ ਚਾਹੀਦੀ ਹੈ, ਤਾਂ ਜੋ ਸਾਰਾ ਜਿਹੜੀ ਸਮੱਗਰੀ ਹੈ ਜਿੱਥੇ ਜਿੱਥੇ ਜ਼ਰੂਰਤਮੰਦ ਹੈ ਉਹ ਸਾਡੇ ਲੋਕਾਂ ਕੋਲੇ ਪਹੁੰਚਦੀ ਰਹੇ। ਸੋ ਇਹ ਸਾਰਾ ਜਿਹੜਾ ਉਪਰਾਲਾ ਅੱਜ ਕਾਂਗਰਸ ਪਾਰਟੀ ਨੇ ਕੀਤਾ, ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਬੇਹੱਦ, ਸਰਕਾਰ ਪੈਸੇ ਵੀ ਲਾ ਦਿੰਦੀ ਹੈ, ਲੋਕ ਵੀ ਰਾਹਤ ਜੁੜਦੇ ਹੈ, ਕਾਂਗਰਸ ਨੇ ਦੇ ਲੀਡਰ ਸਾਹਿਬਾਨਾਂ ਨੇ ਗਾਂਹ ਵੱਧ ਕੇ ਆਪਦਾ ਆਪਦਾ ਯੋਗਦਾਨ ਪਾਇਆ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਲੁਧਿਆਣਾ ਲੋਕ ਸਭਾ 'ਚ ਹਜੇ ਉਨੀ ਮਾਰ ਨਹੀਂ ਹੈ, ਜ਼ਰੂਰਤ ਨਹੀਂ ਹੈ, ਲੇਕਿਨ ਸਾਨੂੰ ਹੋਰ ਵੀ ਹੋਵੇ ਤਾਂ ਅਸੀਂ ਸਾਰੇ ਜਾਣੇ ਰਲ ਮਿਲ ਕੇ ਤਿਆਰ ਹੈ Punjab ਦੇ ਵਾਸਤੇ, ਪੰਜਾਬੀਅਤ ਵਾਸਤੇ, Punjab ਦੀ ਇਸ ਧਰਤੀ ਵਾਸਤੇ, ਕਿਉਂਕਿ ਪੰਜਾਬੀਆਂ ਦਾ ਇਹ ਵਿਰਸਾ ਹੈ, ਕਿਸੇ ਨੂੰ ਉਹਨਾਂ ਨੇ ਭੁੱਖਾ ਨਹੀਂ ਸੌਣ ਦਿੱਤਾ, ਕਿਸੇ ਨੂੰ ਛੱਤ ਤੋਂ ਬਿਨਾਂ ਨਹੀਂ ਸੌਣ ਦਿੱਤਾ। ਸੋ ਬੇਸ਼ੱਕ ਆਫਤ ਆਈ ਹੈ, ਲੇਕਿਨ ਪੂਰਾ Punjab ਇਸ ਸਮੇਂ ਡਟ ਕੇ ਨਾਲ ਖੜਾ ਹੈ। ਔਰ ਜਿੱਥੇ ਭਾਈ ਸਰਕਾਰ ਨੂੰ ਵੀ ਲੋੜ ਹੈ ਸਾਡੀ, ਅਸੀਂ ਹਾਜ਼ਰ ਹੈ, ਜਿੱਥੇ ਉਹਨਾਂ ਤੋਂ ਵੱਸ ਨਹੀਂ ਚੱਲਦਾ। ਇਹ ਬਾਕੀ ਜਿਹੜਾ ਨੁਕਤਾਚੀਨੀ ਦਾ ਪ੍ਰੋਗਰਾਮ ਹੈ ਕਿਸੇ ਬਾਰੇ ਦੱਸਣ ਦਾ, ਉਹ ਫਲੱਡ ਤੋਂ ਬਾਅਦ ਗੱਲ ਕਰਾਂਗੇ ਕਿ ਇਹ ਕਿਉਂ ਹੋਇਆ, ਇਹ ਰੋਕਿਆ ਜਾ ਸਕਦਾ ਸੀ, ਇਹ ਘੱਟ ਨੁਕਸਾਨ ਹੋਣਾ ਸੀ, ਉਹ ਸਾਰੀਆਂ ਚਰਚਾਵਾਂ ਬਾਅਦ ਚ ਕਰਾਂਗੇ। ਹੁਣ ਤੁਹਾਡਾ ਕੋਈ ਸਵਾਲ ਹੈ ਤਾਂ
ਰਾਹੁਲ ਗਾਂਧੀ ਬਾਰੇ ਕੋਈ ਪ੍ਰੋਗਰਾਮ ਹੈਗਾ?
ਦੇਖੋ, ਰਾਹੁਲ ਗਾਂਧੀ ਨੇ ਚਿੰਤਾ ਜ਼ਾਹਿਰ ਕੀਤੀ, ਟਵੀਟ ਕੀਤਾ Punjab ਦੇ ਪ੍ਰਤੀ, Punjab ਦੇ ਪ੍ਰਤੀ ਵੀਡੀਓ ਬਣਾ ਕੇ ਪਾਇਆ ਔਰ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਪੈਕੇਜ ਮੰਗਿਆ, ਹਾਲਾਂਕਿ ਆਪਣੇ ਵਾਸਤੇ ਕਦੇ ਕੁਝ ਨਹੀਂ ਮੰਗਿਆ, ਪੈਕੇਜ ਮੰਗਿਆ Punjab ਵਾਸਤੇ। ਔਰ ਆਉਣ ਦਾ ਜਿੱਥੋਂ ਤੱਕ ਸਵਾਲ ਹੈ, ਕਿਉਂਕਿ ਹੁਣੇ ਹੁਣੇ ਯਾਤਰਾ ਕਰਕੇ ਆਏ ਹੈ ਰਾਹੁਲ ਗਾਂਧੀ, ਇਸ ਬਾਰੇ ਕੋਈ ਗੱਲ ਨਹੀਂ ਹੋਈ। ਭੂਪੇਸ਼ ਬਘੇਲ ਜੀ, ਕਿਉਂਕਿ ਜੰਮੂ 'ਚ ਵੀ ਬਾੜ ਹੈ, ਉੱਤਰਾਖੰਡ 'ਚ ਵੀ ਹੈ, ਹਿਮਾਚਲ 'ਚ ਵੀ ਹੈ, ਭੂਪੇਸ਼ ਬਘੇਲ ਜੀ 5 ਤਰੀਕ ਨੂੰ ਆ ਰਹੇ ਨੇ ਅੰਮ੍ਰਿਤਸਰ ਸਾਹਿਬ ਵਿਖੇ ਤੇ 5 ਨੂੰ, 6 ਨੂੰ, 7 ਨੂੰ ਉਹ ਹੜ੍ਹ ਪ੍ਰਭਾਵਿਤ ਜਿਹੜੀਆਂ ਵੀ ਥਾਵਾਂ ਹੈ ਉਹਨਾਂ ਦਾ ਦੌਰਾ ਕਰਨਗੇ ਤੇ ਜਿਹੜੀ ਵੀ ਕੋਈ ਰਾਹੁਲ ਜੀ ਨੂੰ ਇਨਫੋਰਮੇਸ਼ਨ ਦੇਣੀ ਹੈ ਜਾਂ ਸੁਭਾਵਿਕ ਮਦਦ ਹੈ, ਉਹ ਨਾਲ ਨਾਲ ਇੱਥੇ ਦੌਰਾ ਕਰਕੇ ਜਿਹੜੀ ਉਹ ਦੇਖਣਗੇ। ਇਹਦੇ ਨਾਲ ਨਾਲ ਸਾਡੇ ਸਾਰੇ ਸੀਨੀਅਰ ਲੀਡਰ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਜੀ ਹੈ, ਚਾਹੇ ਉਹ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਹੈ, ਚਾਹੇ ਉਹ ਗੁਰਦਾਸਪੁਰ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਹੈ, ਹੋਰ ਬਹੁਤ ਸਾਰੇ ਲੀਡਰ ਸਾਡੇ ਪ੍ਰਗਟ ਜੀ, ਹੋਰ ਬਥੇਰੇ ਜਿੰਨੇ ਵੀ ਲੋਕ ਹੈ, ਉਹ ਸਭ ਲੋਕ ਰਾਹਤ ਦੇ ਵਿੱਚ ਸਰਕਾਰੀਆ ਸਾਹਿਬ ਹੈ, ਔਜਲਾ ਸਾਹਿਬ ਹੈ, ਅਜਨਾਲਾ ਸਾਹਿਬ ਹੈ, ਇਹ ਸਾਰੇ ਜੁੜੇ ਹੋਏ ਹੈ, ਲੱਗੇ ਹੋਏ ਆਪਣੇ ਆਪਣੇ ਹਲਕਿਆਂ ਦੇ ਵਿੱਚ। ਬਾੜਾ ਸਾਹਿਬ ਹੈ।
ਸਰ, ਕੇਜਰੀਵਾਲ ਜੀ ਕੱਲ ਦੌਰੇ ਤੇ ਆ ਰਹੇ ਨੇ, ਉਹ ਵੀ ਕਹਿੰਦੇ ਹੜ੍ਹ ਪ੍ਰਭਾਵਿਤ ਦੌਰੇ ਦਾ ਦੌਰਾ ਕਰਾਂਗੇ।
ਦੇਖੋ, ਗੱਲ ਇਹ ਹੈ, ਮੈਂ ਫਿਰ ਤੁਹਾਨੂੰ ਕਿਹਾ ਸੀ, ਮੈਂ ਰਾਜਨੀਤੀ ਦੀ ਕੋਈ ਗੱਲ ਨਹੀਂ ਕਰਨਾ ਚਾਹੁੰਦਾ, ਕਿਉਂਕਿ ਇਹ ਸਮੇਂ ਰਾਜਨੀਤੀ ਠੀਕ ਨਹੀਂ ਹੈ। ਠੀਕ ਹੈ, ਉਹ ਤਾਂ ਸਰਕਾਰ ਹੈਗੀ ਹੈ, ਦੌਰਾ ਜੋ ਕਰਨਾ, ਪਰ ਮੈਨੂੰ ਲੱਗਦਾ ਦੌਰਾ ਕੋਈ ਕਰੇ ਨਾ ਕਰੇ, ਦੌਰਾ ਕਰਨ ਨਾਲ ਵੀ ਬਹੁਤ ਸਾਰੀਆਂ ਪਰੇਸ਼ਾਨੀਆਂ ਵੱਧ ਜਾਂਦੀਆਂ। ਜਦੋਂ ਕੋਈ ਚੀਫ ਮਿਨਿਸਟਰ ਆਉਂਦਾ, ਕੋਈ ਵੱਡਾ ਬੰਦਾ ਆਉਂਦਾ, ਕਿਵੇਂ ਸਕੀਮ ਬਣਾਉਣ ਕਿ ਕਿਵੇਂ Punjab ਦੇ ਕਿਸਾਨਾਂ ਨੂੰ ਅਸੀਂ ਇਸ ਜਾਂ ਲੋਕਾਂ ਨੂੰ ਉਲਝਣ ਚੋਂ ਕੱਢਣਾ ਹੈ ਤੇ ਉਹਨਾਂ ਵਾਸਤੇ ਕੀ ਰਾਹਤ ਮੁਹੱਈਆ ਕਰਨੀ ਹੈ। ਮੈਨੂੰ ਲੱਗਦਾ ਬਿਹਤਰੀਨ ਇਹ ਹੈ ਕਿ ਐਸੀ ਕੋਈ ਸਕੀਮ ਕਰਨ ਜਾਂ ਸੈਂਟਰ ਨਾਲ ਗੱਲਬਾਤ ਕਰਨ, ਕੁਝ ਆਪ ਕਰਨ ਕਿ ਰਾਹਤ ਕੋਸ਼ ਦੇ ਵਿੱਚ ਅਸੀਂ ਕਿਸਾਨਾਂ ਨੂੰ 50,000 ਰੁਪਇਆ, ਲੱਖ ਰੁਪਇਆ, ਜਿਨ੍ਹਾਂ ਦਾ ਘਰ ਡਿੱਗ ਪਿਆ ਉਹਨਾਂ ਨੂੰ ਕੋਈ ਲੱਖ ਰੁਪਇਆ, ਜਿਨ੍ਹਾਂ ਦਾ ਕੋਈ ਜਾਨਵਰ ਮਰ ਗਿਆ 50,000 ਰੁਪਇਆ, ਉਹਦੇ ਵਾਸਤੇ ਸਰਕਾਰ ਨੂੰ ਇਹ ਸਾਰੀ ਮੈਨੂੰ ਲੱਗਦਾ ਬੈਠ ਕੇ ਬੰਦ ਕਮਰੇ 'ਚ ਤਜਵੀਜ਼ ਬਣਾਉਣੀ ਚਾਹੀਦੀ ਹੈ, ਨਾ ਕਿ ਕੋਈ ਮੋਢੇ ਤੇ ਬੋਰੀ ਚੱਕੀ ਫਿਰੇ, ਕਿਉਂਕਿ ਉਹਦੀ ਬੋਰੀ ਨਾਲ ਕੁਝ ਹੋਣਾ ਨਹੀਂ। ਹਾਂ, ਇੱਕ ਗੱਲ ਜ਼ਰੂਰ ਕਹੂੰਗਾ, ਕਿਰਪਾ ਕਰਕੇ ਹੁਣ ਮਜ਼ਾਕ ਨਾ ਕਰੀਏ, ਬਹੁਤ ਹੋ ਗਿਆ ਕਿ ਹੈਲੀਕਾਪਟਰ ਮੇਰਾ ਜਾਏਗਾ, ਉਹਦੇ 'ਚ ਸਾਰਾ ਸਮਾਨ ਢੋ ਦਿਆਂਗੇ। ਹੈਲੀਕਾਪਟਰ ਪੈਸੇਂਜਰ ਹੈਲੀਕਾਪਟਰ ਹੈ, ਪੰਜ ਬੰਦੇ ਬਹਿੰਦੇ ਆ ਉਹਦੇ 'ਚ, 5 ਕੁਆਂਟਲ ਤੋਂ ਵੱਧ ਜੇ ਸਮਾਨ ਚੜਾਤਾ ਤਾਂ ਡਿੱਗ ਪਏਗਾ। ਸੋ ਮੇਰੇ ਕਹਿਣ ਦਾ ਮਤਲਬ ਮੁੱਖ ਮੰਤਰੀ ਸਾਹਿਬ ਹੈ, ਕੇਜਰੀਵਾਲ ਸਾਹਿਬ ਹੈ, ਦੇਸ਼ ਦਾ ਪ੍ਰਧਾਨ ਮੰਤਰੀ ਹੈ, ਜਿਹੜੇ ਮਨ ਕੀ ਬਾਤ ਚਿੰਤਾ ਜ਼ਾਹਿਰ ਹੈ, Punjab ਨੂੰ ਕਹਿੰਦੇ ਮੈਂ ਪਿਆਰ ਕਰਦਾ। ਮੈਨੂੰ ਲੱਗਦਾ ਸਾਰੇ ਹੁਣ ਰਲ ਮਿਲ ਕੇ ਸਾਨੂੰ ਇਹ ਚਾਹੀਦਾ ਵੀ ਉਹਨਾਂ ਕੁਰਸੀਆਂ ਤੇ ਅਸੀਂ ਲੋਕ ਬੈਠੇ ਹਾਂ, ਅਸੀਂ ਉਸ ਕੁਰਸੀ ਤੇ ਨਹੀਂ ਇਸ ਕਰਕੇ ਕੱਲ ਉੱਥੇ 41 ਲੱਖ ਰੁਪਇਆ, ਇੱਥੇ 31 ਲੱਖ ਰੁਪਇਆ ਜਿਹੜਾ ਜੇਬ ਚੋਂ ਦੇਣਾ।
ਐਵੇਂ ਸਾਰੇ ਥਾਵਾਂ ਤੇ। ਸੋ ਸਾਨੂੰ ਐਦਾਂ ਲੋਕਾਂ ਦੀ ਮਦਦ ਕਰਨੀ ਸਰਕਾਰ ਨੂੰ, ਤੇ ਜਿਹੜੇ ਸਰਕਾਰਾਂ 'ਚ ਬੈਠੇ ਆ ਉਹ ਪੈਕੇਜ ਦੇਣ ਤੇ ਕੋਈ ਨਾ ਕੋਈ ਰਾਹਤ ਲੋਕਾਂ।
ਸੀਐਮ ਮਾਨ ਸਾਹਿਬ ਵੀ ਗਰਾਊਂਡ ਲੈਵਲ ਤੇ ਉਤਰਦੇ ਹੋਏ, ਕੱਲ ਵੀ ਇੱਕ ਫੋਟੋ ਵਾਇਰਲ ਹੋਈ ਉਹਨਾਂ ਦੀ, ਨੀਚੇ ਬਹਿ ਕੇ ਰੋਟੀ ਖਾ ਰਹੇ ਸਨ।
ਕੌਣ? ਮੈਂ ਤੁਹਾਨੂੰ ਕਿਹਾ ਸਰ, ਨੀਚੇ ਬਹਿ ਕੇ ਖਾ ਲੈਣ, ਬੈੱਡ ਤੇ ਖਾ ਲੈਣ ਤੇ ਭਾਵੇਂ ਚੁਬਾਰੇ ਤੇ ਖਾ ਲੈਣ, ਰੋਟੀ ਥੱਲੇ ਬਹਿਣ ਨਾਲ ਕੰਮ ਨਹੀਂ ਚੱਲਣਾ ਕਿਸੇ ਦਾ ਵੀ। ਕੰਮ ਚੱਲਣਾ ਹੈ ਕਿ ਅਸੀਂ ਦੇਖ ਹੀ ਰਹੇ। ਹੁਣ ਮੈਂ ਐਵੇਂ ਬੰਨ ਤੇ ਗੇੜੇ ਮਾਰਦਾ ਫਿਰਾਂ, ਹਾਂ ਮੈਂ ਬੰਨ ਤੇ ਗੇੜੇ ਮਾਰਦਾ ਫਿਰਾਂ, ਕੋਈ ਮੋਢੇ ਤੇ ਬੋਰੀ ਚੱਕ ਲਾਂ ਜਾਂ ਥੱਲੇ ਬੈਠ ਜਾਂ, ਆਪਾਂ ਦੇਖ ਹੀ ਗਏ ਹੋ। ਉੱਥੇ ਲੋਕਾਂ ਨੂੰ ਪਤਾ ਲੱਗਿਆ ਵੀ ਮੁੱਖ ਮੰਤਰੀ ਆਇਆ ਸੀ, ਸਾਰਾ ਕੰਮ ਠੀਕ ਹੋ ਗਿਆ। ਮੈਂ ਫੇਰ ਕਹਿਣਾ, ਰਾਜਨੀਤੀ ਦੀ ਕੋਈ ਗੱਲ ਫਲੱਡ ਤੋਂ ਬਾਅਦ ਕਰਾਂਗੇ, ਮਾਨ ਸਾਹਿਬ ਬਾਰੇ ਵੀ ਕਰਾਂਗੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬਾਰੇ ਵੀ ਕਰਾਂਗੇ।
ਰਾਜਾ ਜੀ, ਕਿੰਨੇ ਕੁ ਪ੍ਰਭਾਵਿਤ ਹੋਏ ਆ ਪਿੰਡ?
ਕੱਲ ਕੇਂਦਰੀ ਮੰਤਰੀ ਆ ਰਹੇ ਨੇ ਸ਼ਿਵਰਾਜ ਸਿੰਘ ਚੌਹਾਨ, ਕੀ ਮੰਨਦੇ ਹੋ ਵੀ ਪਹਿਲੇ ਹੀ ਇਹਨਾਂ ਨੂੰ ਅਨਾਉਂਸਮੈਂਟ ਕਰ ਲੈਣੀ ਚਾਹੀਦੀ ਸੀ?
ਪਿੰਡਾਂ 'ਚ ਕਿੰਨਾ ਕੁ
ਹਾਂਜੀ
ਸ਼ਿਵਰਾਜ ਸਿੰਘ ਚੌਹਾਨ ਆ ਰਹੇ ਨੇ ਕੇਂਦਰੀ ਮੰਤਰੀ, ਕੱਲ ਉਹ ਦੌਰਾ ਕਰਨ ਆ ਰਹੇ ਨੇ, ਉਹਨਾਂ ਨੂੰ ਚਾਹੀਦਾ ਹੀ ਜਿਸ ਤਰ੍ਹਾਂ ਨਾਲ Punjab ਦਾ ਨੁਕਸਾਨ ਹੋਇਆ, ਫਸਲਾਂ ਦਾ ਹੋਇਆ, ਉਹਨਾਂ ਨੂੰ ਇਮੀਡੀਏਟ ਕੋਈ ਰਿਲੀਫ ਫੰਡ ਦੇਣਾ।
ਉਹਨੂੰ ਵੀ ਬੋਲਣ ਦੇ, ਤੈਨੂੰ ਵੀ ਨਹੀਂ ਉਹਨਾਂ ਅਗਲੇ ਨੂੰ ਬੋਲਣ ਦੇ, ਅਗਲਾ ਦੌਰਾ ਕਰਕੇ ਆਇਆ,
ਸਰ, ਮੈਂ ਤਾਂ ਅੱਗੇ ਕਹਿ ਰਿਹਾ, ਫਿਰ ਤੁਸੀਂ ਆਖੋਗੇ ਰਾਜਨੀਤੀ ਕਰਦਾ ਹੈ।
ਸਾਨੂੰ ਤਾਂ ਪਤਾ ਹੀ ਹੈ।
ਦੌਰਾ ਤਾਂ ਸਾਰੀ ਦੁਨੀਆ ਹੀ ਕਰ ਰਹੀ ਹੈ, ਕੋਈ ਬੋਟ ਤੇ ਕਰ ਰਿਹਾ, ਕੋਈ ਹੈਲੀਕਾਪਟਰ ਤੇ ਕਰ ਰਿਹਾ, ਕੋਈ ਬੰਨ ਤੇ ਕਰ ਰਿਹਾ। ਹੁਣ ਗਵਰਨਰ ਸਾਹਿਬ ਵੀ ਦੌਰਾ ਕਰ ਰਹੇ ਹੈ। ਦੇ ਕੀ ਰਹੇ ਹੋ ਤੁਸੀਂ?
ਬਿਲਕੁਲ ਠੀਕ।
ਅਨਾਉਂਸਮੈਂਟ ਕਰ ਦਿਓ ਕਿ ਸਪੈਸ਼ਲ ਗਿਰਦਾਵਰੀ ਅਨਾਉਂਸ, ਨਾਲ ਦੀ ਨਾਲ 51,000 ਰੁਪਇਆ ਪ੍ਰਤੀ ਏਕੜ, ਆਹ ਪਸ਼ੂ ਦਾ 50,000 ਰੁਪਇਆ, ਮਕਾਨ ਡਿੱਗੇ ਦਾ 1.5 ਲੱਖ ਰੁਪਇਆ। ਦੌਰੇ ਤੇ ਦੌਰਾ, ਦੌਰੇ ਤੇ ਦੌਰਾ। ਚਲੋ ਫਿਰ ਵੀ ਦੇਰ ਆਏ ਦਰੁਸਤ ਆਏ, ਦੌਰਾ ਕਰਕੇ ਕੁਝ ਦੇ ਦੇਣ ਸਾਨੂੰ, ਇਹ ਵੀ ਕੋਈ ਇਤਰਾਜ਼।
ਵੜਿੰਗ ਸਾਹਿਬ, ਲੁਧਿਆਣਾ ਸਤਲੁਜ ਦੀ ਵੀ ਕੰਡੀਸ਼ਨ ਇਸ ਵੇਲੇ ਥੋੜੀ ਹਾਈ ਲੈਵਲ ਚੱਲ ਰਹੀ ਹੈ ਤੇ ਉਹਦੇ ਨਾਲ ਲੱਗਦੇ ਜਿਹੜੇ ਪਿੰਡ ਨੇ, ਉੱਥੇ ਵੀ ਤੁਸੀਂ ਹੁਣ ਜਾਓਗੇ, ਕੋਈ ਵਿਜ਼ਿਟ ਕਰੋਗੇ?
ਹਾਂਜੀ ਹਾਂਜੀ,
ਕਿਉਂਕਿ ਉੱਥੇ ਦੇ ਕਈਆਂ ਦੇ ਘਰ ਚੋਂਦੇ ਪਏ ਨੇ, ਮੈਂ ਕੱਲ ਦੇਖਿਆ ਸੀਗਾ।
ਪਿੰਡਾਂ 'ਚ ਵੀ ਜਾਵਾਂਗੇ ਜੀ ਅਸੀਂ। ਚਾਹੁੰਦੇ ਜੀ ਸਾਡੇ ਜਿਹੜੇ ਘਰ ਜਿੱਥੇ ਉੱਥੇ ਹੈਗੀ ਹੈ ਗੱਲ, ਉੱਥੇ ਸੰਦੀਪ ਸੰਧੂ ਜੀ ਜਗਰਾਉਂ ਤੋਂ, ਈਸੇਵਾਲ ਸਾਹਿਬ, ਵੈਦ ਸਾਹਿਬ, ਲੋਕਲ ਲੀਡਰਸ਼ਿਪ ਆਲਰੇਡੀ ਇਸ ਕੰਮ ਤੇ ਜੁਟੀ ਵੀ ਹੈ, ਤਰਪਾਲਾਂ ਵੰਡ ਰਹੀ ਹੈ ਹਜੇ ਵੀ, ਪਰ ਬਹੁਤ ਰਿਕੁਆਇਰਮੈਂਟ ਹੈਗੀ ਹੈ ਕਿਉਂਕਿ ਲਗਾਤਾਰ ਬਾਰਿਸ਼ ਨਾਲ ਅਸੀਂ ਇਹ ਵੀ ਸਕੀਮ ਬਣਾਈ ਹੈ ਕਿ ਕਿਵੇਂ ਜੇ ਸਤਲੁਜ ਓਵਰਫਲੋ ਜਾਂ ਬੁੱਢਾ ਦਰਿਆ, ਉੱਥੇ ਰੇਤੇ ਦੇ ਬੈਗਸ ਨੂੰ ਵੀ ਭਰ ਕੇ ਰੱਖੀਏ ਤਾਂ ਜੋ ਇਮੀਡੀਏਟਲੀ ਜਿੱਥੇ ਕਿਤੇ ਇਹੋ ਜਿਹਾ ਹੁੰਦਾ ਜੀਸੀਬੀਆਂ ਦੇ ਇੰਤਜ਼ਾਮ ਰੱਖੀਏ ਮੌਕੇ ਤੇ, ਜੇ ਕੋਈ ਮਿੱਟੀ ਦੀਆਂ ਟਰਾਲੀਆਂ ਦੇ ਇੰਤਜ਼ਾਮਾਤ ਹੋਣ, ਕਿਤੇ ਐਸੀ ਕੋਈ ਜ਼ਰੂਰਤ ਹੁੰਦੀ ਹੈ ਤੇ ਇਮੀਡੀਏਟਲੀ ਉੱਥੇ ਸਾਡੀ ਟੀਮ ਪਹੁੰਚੇ।
ਠੀਕ ਹੈ ਸਾਹਿਬ, ਤੁਸੀਂ ਰਾਹਤ ਜਿਹੜਾ ਫੰਡ ਦੀ ਗੱਲ ਕਰ ਰਹੇ ਹੋ ਕਿ ਕੇਂਦਰ ਉੱਤੋਂ ਰਾਹਤ ਫੰਡ ਬਣੇ, ਇੱਥੇ ਮਾਨ ਸਾਹਿਬ ਕਹਿ ਰਹੇ ਨੇ Punjab ਦਾ ਬਣਦਾ ਹੱਕ ਕੇਂਦਰ ਨਹੀਂ ਦੇ ਰਿਹਾ, ਜਿਹੜੇ ਟੈਕਸ ਵਗੈਰਾ ਦੇ ਪੈਸੇ ਅਸੀਂ ਵਾਪਸ ਲੈਣੇ ਉਹ ਨਹੀਂ।
ਤੁਹਾਨੂੰ ਕਿਹਾ ਜੀ ਮੈਂ ਕੋਈ ਰਾਜਨੀਤੀ ਦੀ ਗੱਲ ਨਹੀਂ ਕਰਨਾ ਚਾਹੁੰਦਾ। ਫਲੱਡ ਤੋਂ ਬਾਅਦ ਮਾਨ ਸਾਹਿਬ ਦੀਆਂ ਸਾਰੀਆਂ ਗੱਲਾਂ ਤੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਬਾਰੇ ਚਰਚਾ
ਰਾਜਾ ਜੀ, ਕਿੰਨੇ ਕੁ ਪਿੰਡਾਂ ਵਿੱਚ ਤੁਸੀਂ ਦੌਰਾ ਕਰ ਚੁੱਕੇ ਹੋ? ਕੀ ਕੀ ਹਾਲਾਤ, ਕੀ ਕੀ ਸਥਿਤੀਆਂ, ਕੀ ਕੀ ਕਾਂਗਰਸ ਪਾਰਟੀ ਵੱਲੋਂ ਯੋਗਦਾਨ ਕੀਤਾ ਗਿਆ?
ਤਕਰੀਬਨ ਮੈਂ ਸਾਰੇ ਮੇਰੇ ਖਿਆਲ ਜ਼ਿਲ੍ਹਿਆਂ 'ਚ ਜਾ ਆਇਆ ਵਿਦਆਊਟ ਗੁਰਦਾਸਪੁਰ ਤੇ ਹੁਸ਼ਿਆਰਪੁਰ।
ਜੀ।
ਬਾਕੀ ਜਿੱਥੇ ਜਿੱਥੇ ਸੀ ਸਾਰੇ ਤਰਨਤਾਰਨ, ਖਡੂਰ ਸਾਹਿਬ, ਜਲੰਧਰ, ਇਹ ਸਾਰੇ ਜਗ੍ਹਾ ਤੇ ਮੈਂ ਦੌਰਾ ਕੀਤਾ। ਫਿਰੋਜ਼ਪੁਰ, ਫਾਜ਼ਿਲਕਾ, ਗੁਰੂ ਸਾਹਿਬ, ਜਲਾਲਾਬਾਦ, ਸੋ ਲੇਕਿਨ ਹਾਲਾਤ ਬਹੁਤ ਨਾਜ਼ੁਕ ਨੇ।
ਹੂੰ।
ਹੁਣ ਇੱਕ ਪਿੰਡ ਹੈ ਅਬੋਹਰ ਦਾ, ਜਿੱਥੇ 25 ਦਿਨਾਂ ਤੋਂ ਪਾਣੀ ਹੈ, ਉਹ ਥੱਲੜਾ ਪਾਣੀ ਵੀ ਰਲ ਗਿਆ, ਉਤਲਾ ਵੀ ਰਲ ਗਿਆ, ਹੁਣ ਉੱਥੇ ਸੇਮ ਆ ਗਈ। ਪੀਣ ਵਾਲੇ ਪਾਣੀ ਦੀ ਵੀ ਦਿੱਕਤ ਹੈ, ਸਾਰੇ ਬੋਰ ਬੈਠ ਗਏ। ਉੱਥੇ ਪਾਣੀ ਦੀ ਜ਼ਰੂਰਤ ਹੈ ਲੋਕਾਂ ਨੂੰ ਪੀਣ ਵਾਲੇ ਦੀ, ਕਿਉਂਕਿ ਆਸੇ-ਪਾਸੋਂ ਕਿਤੋਂ ਪਾਣੀ ਨਹੀਂ ਮਿਲ ਰਿਹਾ, ਵਾਟਰ ਲੌਗਿੰਗ ਹੋ ਗਈ ਹੈ। ਸੋ ਉੱਥੋਂ ਵਾਸਤੇ ਬੜੀਆਂ ਦਿੱਕਤਾਂ ਹੈਗੀਆਂ, ਜਿਹੜਾ ਕਿ ਸਰਕਾਰ ਦੀ ਤਵੱਜੋ ਉਦੋਂ ਅਸੀਂ ਦਿੰਦੇ ਤਾਂ ਫਿਰ ਮੇਰੇ ਖਿਆਲ ਸ਼ਾਇਦ ਨਾ
ਠੀਕ ਹੈ ਸਰ, thank you.